ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਇਸ ਵੀਡੀਓ ਰਾਹੀਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਇੱਕ ਦੋ ਗੱਲਾਂ ਪੁੱਛਣੀਆਂ ਨੇ, ਕਿਉਂਕਿ ਅਕਸਰ ਸੋਸ਼ਲ ਮੀਡੀਆ ਤੇ ਦੇਖੀਦਾ ਕਿ ਨਿਹੰਗ ਬਾਣੇ ਦੇ ਵਿੱਚ ਕੁਝ ਕੁ ਬੰਦੇ ਨੇ ਜਿਹੜੇ ਹਰ ਤੀਜੇ ਦਿਨ ਇਸੇ ਵਿਸ਼ੇ ਤੇ ਲਾਈਵ ਹੋਏ ਹੁੰਦੇ ਨੇ, ਬੱਕਰੇ ਖਾਣ ਵਾਲੇ ਤੇ। ਮੈਂ ਪਹਿਲਾਂ ਤਾਂ ਉਹ ਬੰਦਿਆਂ ਨੂੰ ਪੁੱਛਣਾ ਚਾਹੁੰਦਾ ਕਿ ਹੋਰ ਕੌਮ ਦੇ ਮਸਲੇ ਖਤਮ ਹੋ ਚੁੱਕੇ ਨੇ, ਬਾਕੀ ਸਾਰਾ ਕੁਝ ਠੀਕ ਚੱਲ ਰਿਹਾ, ਜੋ ਸਿਰਫ ਬੱਕਰੇ ਖਾਣ ਵਾਲੇ ਹੀ ਮਸਲੇ ਨੂੰ ਤੁਸੀਂ ਮਤਲਬ ਸਫਾਈਆਂ ਵੀ ਇਸ ਹਿਸਾਬ ਨਾਲ, ਜਿਹੜਾ ਬੰਦਾ ਕਹਿ ਦੇਵੇ ਵੀ ਇਹ ਗਲਤ ਆ ਜਾਂ ਕੋਈ ਵੀ ਗੱਲਬਾਤ ਕਰ ਦੇਵੇ, ਤੁਸੀਂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢ ਕੱਢ ਕੇ ਸਫਾਈਆਂ ਦੇਣ ਲੱਗੇ ਹੋਏ ਹੁੰਦੇ ਹੋ ਬੱਕਰੇ ਖਾਣ ਦੀ ਬਾਬਤ ਵੀ ਹਾਂ ਇਹ ਸਹੀ ਕਰ ਰਹੇ ਆ। ਪਹਿਲੀ ਗੱਲ ਤਾਂ ਬਾਣੇ ਵਾਲੇ ਦੇ ਮੂੰਹੋਂ ਗਾਲ ਚੰਗੀ ਨਹੀਂ ਲੱਗਦੀ। ਤੁਹਾਡੇ ਤੇ ਜੋ ਮਤਲਬ ਬਾਣਾ ਤੁਹਾਡੇ ਪਾਇਆ ਹੋਇਆ, ਦਸਤਾਰਾਂ ਸਜਾਈਆਂ ਹੋਈਆਂ, ਦਵਾਨੇ ਸਜਾਏ ਹੋਏ ਨੇ, ਇਹ ਤੁਹਾਡੇ ਆਪ ਦੇ ਨਹੀਂ ਭਾਈ, ਇਹ ਗੁਰੂ ਦੇ ਨੇ। ਕਿਉਂ ਤੁਸੀਂ ਆਪਦੇ ਮੂੰਹੋਂ ਗਾਲਾਂ ਕੱਢ ਕੇ ਗੁਰੂ ਦੇ ਬਾਣੇ ਦਾ ਜਲੂਸ ਕਢਾਉਂਦੇ ਹੋ? ਚਲੋ ਮੰਨ ਲਿਆ ਤੁਸੀਂ ਕਹਿੰਦੇ ਹੋ, ਤੁਹਾਡਾ ਜਵਾਬ ਇਹੀ ਹੁੰਦਾ ਬੱਕਰੇ ਖਾਣ ਦੀ ਬਾਬਤ ਕਿ ਇਹ ਗੁਰੂ ਦੀ ਫੌਜ ਆ ਨਿਹੰਗ ਸਿੰਘ। ਜਦੋਂ ਅਸੀਂ ਬੱਕਰਾ ਵੱਢਦੇ ਹਾਂ ਝਟਕੇ ਦੇ ਨਾਲ, ਕਹਿੰਦੇ ਆਮ ਤੌਰ ਤੇ ਇਹ ਤਾਂ ਜੀ ਜੰਗਾਂ ਯੁੱਧਾਂ ਦੀ ਤਿਆਰੀਆਂ ਨੇ, ਮਤਲਬ ਕਹਿੰਦੇ ਅਸੀਂ ਰਿਹਰਸਲ ਹੁੰਦੀਆਂ ਨੇ ਜੰਗਾਂ ਯੁੱਧਾਂ ਦੀਆਂ, ਨਾਲ ਆਧਾਰ ਦੇ ਸਿੰਘ ਉੱਤੇ ਸੱਤ ਭੋਜਨ ਵਾਸ ਇਦਾਂ ਤੁਕ ਬਾਣੀ ਦੀ ਸੁਣਾਉਂਦੇ ਆ। ਚਲੋ ਮੰਨ ਲਈ ਜੀ ਤੁਹਾਡੀ ਗੱਲ ਵੀ ਤੁਸੀਂ ਸਹੀ ਹੋ, ਕਿਉਂਕਿ ਮੈਂ ਤਾਂ ਨਾ ਬੱਕਰੇ ਖਾਣ ਦੇ ਹੱਕ 'ਚ ਆ ਨਾ ਵਿਰੋਧ 'ਚ ਆ। ਮੈਨੂੰ ਨਹੀਂ ਪਤਾ ਕੀ ਸੱਚ ਆ ਕੀ ਝੂਠ ਆ, ਕੀ ਮਸਲਾ ਕੀ ਗੱਲਬਾਤ ਹੈ। ਕੌਮ ਦੇ ਪੰਥ ਦੇ ਮਸਲੇ ਨੇ, ਵਿਦਵਾਨਾਂ ਨੂੰ ਪਤਾ ਹੋਊ ਵੀ ਗਲਤ ਆ ਜਾਂ ਸਹੀ ਆ, ਮੈਂ ਕੋਈ ਐਡਾ ਵਿਦਵਾਨ ਨਹੀਂ। ਪਰ ਦੂਸਰੇ ਪਾਸੇ ਜੋ ਗੱਲ ਦੀ ਖਾਤਰ ਮੈਂ ਅੱਜ ਵੀਡੀਓ ਬਣਾ ਰਿਹਾ, ਗੁਰੂ ਦੀ ਫੌਜ ਜਿਹੜੀ ਫੌਜ ਹੁੰਦੀ ਆ, ਫੌਜ ਦਾ ਕੰਮ ਕੀ ਹੁੰਦਾ? ਜਦੋਂ ਕੌਮ ਤੇ ਦੇਸ਼ ਤੇ ਕੋਈ ਮੁਸੀਬਤ ਪੈਂਦੀ ਆ ਤਾਂ ਫੌਜ ਉਹਦੇ ਮੁਸੀਬਤ ਦਾ ਮੁਕਾਬਲਾ ਕਰਦੀ ਆ। ਤੇ ਅੱਜ ਸਿੱਖ ਕੌਮ ਦੇ ਨਾਲ ਕੀ ਕੁਝ ਹੋ ਰਿਹਾ ਵਾ, ਸਾਡੀ ਸਰਵਉੱਚ ਅਦਾਲਤ ਅਦਾਲਤ ਅਕਾਲ ਤਖਤ ਸਾਹਿਬ ਦੇ ਨਾਲ ਕੀ ਕੁਝ ਹੋ ਰਿਹਾ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ ਇੱਕ ਟੱਬਰ ਵੱਲੋਂ। ਇੱਕ ਧਿਰ ਦਾ ਅਕਾਲ ਤਖਤ ਸਾਹਿਬ ਦੇ ਉੱਤੇ ਕਬਜ਼ਾ ਹੋ ਚੁੱਕਿਆ, ਉਹ ਆਪਦੀਆਂ ਮਨਮਾਨੀਆਂ ਕਰ ਰਹੀ ਆ। ਤੇ ਗੁਰੂ ਦੀ ਫੌਜ ਕਿੱਥੇ ਆ ਜੀ?
ਗੁਰੂ ਦੀ ਫੌਜ ਕਾਹਤੋਂ ਨਹੀਂ ਅੜ ਰਹੀ ਇਸ ਜ਼ੁਲਮ ਦੇ ਮੂਹਰੇ ਜੋ ਹੋ ਰਿਹਾ ਸਿੱਖ ਕੌਮ ਦੇ ਨਾਲ? ਫਿਰ ਤੁਸੀਂ ਕਹਿੰਦੇ ਹੋ ਸਾਨੂੰ ਲੋਕ ਬੱਕਰੇ ਖਾਣੇ ਕਹਿੰਦੇ ਆ, ਕਿਉਂ ਨਾ ਕਹਿਣ ਭਾਈ? ਤੁਸੀਂ ਆਪਦਾ ਫਰਜ਼ ਕਿਉਂ ਭੁੱਲ ਰਹੇ ਹੋ? ਜੋ ਉਦਾਹਰਨਾਂ ਤੁਸੀਂ ਦਿੰਦੇ ਹੋ ਵੀ ਜਦੋਂ ਕੌਮ ਤੇ ਭੀੜੀ ਪਊਗੀ, ਸਿੱਖ ਸਿੱਖ ਕੌਮ ਦੀ ਫੌਜ ਨੂੰ ਲੜਨ ਦੀ ਖਾਤਰ ਰਿਹਰਸਲ ਚਾਹੀਦੀ ਆ, ਅਸੀਂ ਤਾਂ ਬੱਕਰੇ ਵੱਢਦੇ ਆ, ਇਹ ਉਦਾਹਰਨਾਂ ਆਮ ਦਿੰਦੇ ਹੋ ਤੁਸੀਂ। ਅੱਜ ਸਿੱਖ ਕੌਮ ਤੇ ਕੀ ਬਿਪਤਾ ਪਈ ਹੋਈ ਆ? ਅਕਾਲ ਤਖਤ ਸਾਹਿਬ ਦੇ ਨਾਲ ਕੀ ਕੁਝ ਹੋ ਗਿਆ? ਮਰਿਆਦਾ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ, ਕੋਈ ਮਤਲਬ ਹੀ ਨਹੀਂ ਉਹਨਾਂ ਨੂੰ, ਜੋ ਕਰ ਦਿਲ ਚ ਆਉਂਦਾ ਉਹ ਆਰਡਰ ਹੋ ਜਾਂਦਾ, ਉਹੀ ਹੋਈ ਜਾਂਦਾ। ਤੇ ਸਿੱਖ ਕੌਮ ਦੀ ਲਾਡਲੀ ਫੌਜ, ਗੁਰੂ ਦੀ ਲਾਡਲੀ ਫੌਜ, ਕੋਈ ਵੀ ਦਲ, ਕੋਈ ਪੰਥ, ਜਿੰਨੇ ਪੰਥ ਬਣੇ ਹੋਏ ਨੇ, ਕੱਛਾਂ 'ਚ ਬਾਹਾਂ ਦੇ ਹੀ ਬੈਠੇ ਨੇ ਸਾਰੇ। ਕੀ ਕਹਿਣਾ, ਇੱਕ ਅੱਧਾ ਕੋਈ ਮਾੜਾ ਮੋਟਾ ਬੋਲਦਾ ਹੋਵੇ, ਜਿਹੜੀਆਂ ਵੱਡੀਆਂ ਧਿਰਾਂ ਨੇ ਸਭ ਆਰਾਮ ਨਾਲ ਸੁੱਤੀਆਂ ਪਈਆਂ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ ਕੀ ਅਕਾਲ ਤਖਤ ਸਾਹਿਬ ਦੇ ਹੋ ਰਿਹਾ। ਇੰਨਾ ਕੁਝ ਹੋ ਗਿਆ ਹੁਣ ਤੱਕ ਤੁਹਾਡੇ ਕੋਲੋਂ ਸ਼੍ਰੋਮਣੀ ਕਮੇਟੀ ਅਕਾਲ ਤਖਤ ਸਾਹਿਬ ਤੋਂ ਕਬਜ਼ਾ ਤਾਂ ਛਡਵਾ ਨਹੀਂ ਹੋਇਆ। ਦੂਸਰੇ ਪਾਸੇ ਤੁਸੀਂ ਜੰਗਾਂ ਯੁੱਧ, ਜੰਗ ਯੁੱਧ ਹੋਰ ਕਿਹਦੇ ਨਾਲ ਕਰਨਾ ਦੱਸ ਦਿਓ। ਜੇ ਕੱਲ੍ਹ ਨੂੰ ਪਾਕਿਸਤਾਨ ਹਮਲਾ ਕਰਦਾ, ਉਹਦੇ ਮੂਹਰੇ ਤਾਂ ਤੁਹਾਨੂੰ ਕਰਨਾ ਨਹੀਂ ਕਿਸੇ ਨੇ, ਜਾਂ ਕੋਈ ਹੋਰ ਚੀਨ, ਰੂਸ ਜਾਂ ਕੋਈ ਹੋਰ ਦੇਸ਼ ਤੇ ਹਮਲਾ ਕਰ ਦੇਵੇ, ਠੀਕ ਆ ਜੀ, ਉਹਦੇ ਤਾਂ ਲੋੜ ਨਹੀਂ ਤੁਹਾਨੂੰ। ਅੱਜ ਤਾਂ ਜੋ ਸਮਾਂ ਚੱਲ ਰਿਹਾ ਉਹ ਤਾਂ ਇਹ ਆ ਵੀ ਪੰਥ ਦੇ ਉੱਤੇ ਕੋਈ ਵਿਪਤਾ ਪਈ ਹੋਈ ਆ ਤਾਂ ਗੁਰੂ ਦੀ ਫੌਜ ਆ ਜੋ ਮੂਹਰੇ ਅੜ ਕੇ ਖੜੇ। ਉਸ ਗੱਲ ਤੇ ਤੁਸੀਂ ਆ ਨਹੀਂ ਰਹੇ। ਆ ਬੱਕਰਿਆਂ ਦੀਆਂ ਦੇ ਦੇ ਕੇ ਉਦਾਹਰਨਾਂ ਲੋਕਾਂ ਦੀ ਮਾਂ ਭੈਣ ਇੱਕ ਕਰ ਦਿੰਦੇ ਹੋ ਸੋਸ਼ਲ ਮੀਡੀਆ ਤੇ, ਇਹ ਕੁਝ ਫਿਰ ਚੰਗਾ ਲੱਗਦਾ? ਜਿਹੜੇ ਬੰਦੇ ਵੀਡੀਓ 'ਚ ਪਾ ਰਹੇ ਨੇ ਬੱਕਰੇ ਖਾਣ ਦੇ ਹੱਕ 'ਚ ਜਾਂ ਗੱਲਾਂ ਕਰ ਰਹੇ ਨੇ, ਕੀ ਉਹਨਾਂ ਵਿੱਚ ਇੰਨੀ ਜੁਰਤ ਨਹੀਂ ਹੈ ਵੀ ਉਹ ਆਪਦੇ ਜਥੇਦਾਰ ਨੂੰ ਕਹਿ ਸਕਣ ਵੀ ਦੱਸ ਭਾਈ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਨਾਲ ਖਿਲਵਾੜ ਕਰ ਰਹੀ ਇੱਕ ਧਿਰ, ਚਲੋ ਉੱਥੇ ਚੱਲ ਕੇ ਆਪਾਂ ਉਹਨਾਂ ਨੂੰ ਡੱਕਰੀਏ, ਉੱਥੋਂ ਭਜਾਈਏ। ਕਿੱਥੇ ਗਈਆਂ ਫੌਜਾਂ? ਇਹ ਗੱਲਾਂ ਨਾਲ ਹੀ ਗੁਰੂ ਦੀਆਂ ਲਾਡਲੀਆਂ ਫੌਜਾਂ? ਫੌਜ ਦਾ ਹੁੰਦਾ ਵੀ ਕੋਈ ਬਿਪਤਾ ਪਵੇ ਫੌਜ ਅੜੇ ਉੱਥੇ। ਉੱਨੀ ਸੌ ਚੁਰਾਸੀ ਚ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਜੋ ਰੋਲ ਉਸ ਵਕਤ ਅਦਾ ਹੋਇਆ ਵਾ ਨਿਹੰਗ ਜਥੇਬੰਦੀਆਂ ਵੱਲੋਂ, ਤੁਹਾਨੂੰ ਪਤਾ ਹੀ ਹੈ, ਸਭ ਨੂੰ ਹੀ ਪਤਾ। ਜੇ ਅੱਜ ਮੇਰੇ ਵਰਗਾ ਉਸ ਦੀ ਬਾਬਤ ਬੋਲਦੇ ਵੀ ਤੁਹਾਡੇ ਬੰਦੇ ਗਰਦਨ ਲਾਹੁਣ ਤੱਕ ਜਾਣਗੇ।
ਕਿਉਂਕਿ ਸੱਚ ਸੁਣਨਾ ਤੇ ਬੋਲਣਾ ਔਖਾ ਵਾ। ਮੈਂ ਇਹ ਗੱਲ ਸਿਰਫ ਉਹ ਬੰਦਿਆਂ ਨੂੰ ਕਹਿ ਰਿਹਾ ਜਿਹੜੇ ਸੋਸ਼ਲ ਮੀਡੀਆ ਤੇ ਐਕਟਿਵ ਹੋ ਕੇ ਮਤਲਬ ਹਰ ਤੀਜੇ ਦਿਨ ਸਿਰਫ ਬੱਕਰੇ ਖਾਣ ਦਾ ਮਸਲਾ ਹੀ ਚੱਕੀ ਫਿਰਦੇ ਨੇ। ਭਾਈ, ਇਹਨਾਂ ਮਸਲਿਆਂ ਵੱਲ ਵੀ ਧਿਆਨ ਦਵੋ। ਅੱਜ ਤੁਹਾਡੇ ਜਥੇਦਾਰ, ਤੁਹਾਡੀਆਂ ਜਥੇਬੰਦੀਆਂ ਸਿਰਫ ਇਸ ਗੱਲ ਤੱਕ ਸੀਮਿਤ ਰਹਿ ਗਈਆਂ ਬਈ ਜੇ ਅਸੀਂ ਸ਼੍ਰੋਮਣੀ ਕਮੇਟੀ ਖਿਲਾਫ ਜਾਂ ਕੋਈ ਹੋਰ ਜਿਹੜੀ ਧਿਰ ਬਾਦਲ ਦਲ ਆ ਜਿਹੜਾ, ਉਹਦੇ ਖਿਲਾਫ ਬੋਲਾਂਗੇ ਤਾਂ ਸਾਡੀਆਂ ਰਾਸਤਾਂ ਵਾਸਤਾ ਬੰਦ ਕਰ ਦੇਣਗੇ ਗੁਰਦੁਆਰਿਆਂ ਚੋਂ ਜੋ ਸਾਨੂੰ ਮਿਲਦੀਆਂ ਨੇ। ਕੀ ਸਿੱਖੀ ਇੱਥੇ ਤੱਕ ਹੀ ਸੀਮਿਤ ਰਹਿ ਗਈ ਭਾਈ? ਅੱਜ ਸਿੱਖੀ ਦੀ ਦੁਰਦਸ਼ਾ ਹੋ ਰਹੀ ਆ, ਉਹ ਸਿਰਫ ਇਹਨਾਂ ਗੱਲਾਂ ਕਰਕੇ ਹੋ ਰਿਹਾ। ਅਸੀਂ ਖਾਣ ਪੀਣ ਵਾਲੇ ਮਸਲਿਆਂ ਨੂੰ ਮੁੱਖ ਰੱਖ ਕੇ ਉਹਦੇ ਤੇ ਤਾਂ ਸਫਾਈਆਂ ਦੇਣੀਆਂ ਸ਼ੁਰੂ ਕਰਤੀਆਂ, ਪਰ ਜੋ ਅਸਲ ਦੁਸ਼ਮਣ ਸਾਡੀ ਕੌਮ ਦੇ ਵਿੱਚ ਵੜ ਚੁੱਕਿਆ, ਉਹਦੀ ਬਾਬਤ ਕੋਈ ਬੋਲਣ ਨੂੰ ਤਿਆਰ ਨਹੀਂ। ਸੋ ਅੱਜ ਲੋੜ ਆ ਸਾਡੀ ਨੌਜਵਾਨ ਪੀੜ੍ਹੀ ਨੂੰ, ਜੋ ਅੱਜ ਨਿਹੰਗ ਬਾਣੇ ਦੇ ਵਿੱਚ ਸਜ ਰਹੇ ਨੇ, ਉਹ ਭਾਈ ਇਹਨਾਂ ਜਿਹੜੇ ਬੰਦੇ ਉਹਨਾਂ ਤੱਕ ਸੀਮਿਤ ਨੇ ਆਪਦੇ ਰਾਜਸਥਾਨ ਵਾਸਤੇ ਤੱਕ, ਉਹਨਾਂ ਨੂੰ ਸਾਈਡ ਕਰਕੇ ਕੌਮ ਨੂੰ ਸੰਭਾਲੋ। ਕੌਮ ਦੀ ਜੋ ਅਸਲ ਫੌਜ ਦੀ ਜੋ ਅਸਲ ਮਰਿਆਦਾ ਹੁੰਦੀ ਆ, ਉਹਨੂੰ ਸੰਭਾਲੋ, ਫੇਰ ਲੋਕ ਤੁਹਾਡੀ ਇੱਜ਼ਤ ਵੀ ਕਰਨਗੇ। ਅੱਜ ਜੋ ਹਾਲਾਤ ਨੇ ਸਭ ਨੂੰ ਹੀ ਪਤਾ ਵਾ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ, ਜੇ ਮੇਰੀਆਂ ਗੱਲਾਂ ਕਿਸੇ ਨੂੰ ਕੌੜੀਆਂ ਲੱਗੀਆਂ ਹੋਣ ਤਾਂ ਭਾਈ ਮੈਂ ਕੁਝ ਨਹੀਂ ਕਰ ਸਕਦਾ। ਵਿਚਾਰ ਲਿਓ, ਜੇ ਫੇਰ ਵੀ ਲੱਗਣਗੀਆਂ ਵੀ ਇਹ ਗਲਤ ਬੋਲਿਆ ਤਾਂ ਗਾਲਾਂ ਕੱਢ ਲਓਗੇ ਤੁਸੀਂ, ਇਸ ਤੋਂ ਵੱਧ ਕੁਝ ਨਹੀਂ ਕਰ ਸਕਦੇ। ਠੀਕ ਹੈ ਜੀ, ਵੱਧ ਤੋਂ ਵੱਧ ਧਮਕੀ ਆ ਜੂਗੀ ਕੋਈ। ਸੋ ਝੂਠ ਨਹੀਂ ਕੁਝ ਬੋਲਿਆ, ਇਹ ਗੱਲਾਂ ਸੱਚ ਨੇ, ਵਿਚਾਰ ਕੇ ਫੇਰ ਗੱਲ ਕਰਿਓ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।